ਜੇਲ੍ਹ 'ਚ ਬੈਠੇ ਲਾਰੈਂਸ ਬਿਸ਼ਨੋਈ ਦੀ ਹੈਰਾਨ ਤੇ ਪਰੇਸ਼ਾਨ ਕਰਨ ਵਾਲੀ ਵੀਡੀਓ ਸਾਹਮਣੇ ਆਈ ਹੈ। ਪਾਕਿਸਤਾਨੀ ਗੈਂਗਸਟਰਾਂ ਨਾਲ, ਬਦਮਾਸ਼ਾਂ ਨਾਲ ਵੀਡਿਓ ਕਾਲ ਦੀ ਵੀਡੀਓ ਜਿਹੜੀ ਹੈ ਉਹ ਸਾਹਮਣੇ ਆਈ ਹੈ। ਕੀ ਪੂਰਾ ਮਾਜਰਾ, ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ ਤੇ ਵੀਡੀਓ ਵੀ ਦਿਖਾਉਂਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਕੀ ਗੱਲਾਂ ਆਪਾਂ ਬਾਅਦ 'ਚ ਕਰਦੇ ਹਾਂ, ਪਹਿਲਾਂ ਆਪਾਂ ਇਹ ਵੀਡੀਓ ਵੇਖਦੇ ਹਾਂ ਜਿਹਨੂੰ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਮਾਲ ਮੰਤਰੀ ਵਿਕਰਮ ਮਜੀਠੀਆ ਨੇ ਸਾਂਝਾ ਕੀਤਾ ਹੈ।
में आज हो गई होनी है, दुबई वगैरह में आज हो गई है ना, पाकिस्तान में कल होनी है। नहीं नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी। वो में आज हो गई होनी है, दुबई वगैरह में आज हो गई है ना, पाकिस्तान में कल होनी है। नहीं नहीं, आज नहीं होगी, आज नहीं है। बाहर दूसरी जो कंट्री है ना, उधर आज है, बाकी कल होगी।
ਤਾਂ ਤੁਸੀਂ ਵੇਖ ਹੀ ਲਈ ਇਹ ਵੀਡੀਓ। ਵੀਡੀਓ ਦੇ ਵਿੱਚ ਈਦ ਦੀਆਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ। ਕਦੇ ਹਿੰਦੂ ਰਾਸ਼ਟਰ ਦੀਆਂ ਗੱਲਾਂ, ਕਦੇ ਖਾਲਿਸਤਾਨ ਦੇ ਖਿਲਾਫ ਗੱਲਾਂ, ਕਦੇ ਭਿੰਡਰਾਂ ਵਾਲੇ ਦੀ ਟੀ-ਸ਼ਰਟ। ਪਤਾ ਨਹੀਂ ਗੈਂਗਸਟਰ ਲਾਰੈਂਸ ਬਿਸ਼ਨੋਈ ਕੀ ਸਮਝਦਾ ਹੈ, ਉਹਦੀ ਸੋਚ ਕੀ ਸਮਝਦੀ ਹੈ, ਮੇਰੇ ਵੱਸੋਂ ਬਾਹਰ ਦੀ ਗੱਲ ਹੈ। ਪਰ ਪੰਜਾਬ ਦੇ ਸਾਬਕਾ ਮੰਤਰੀ ਤੇ ਅਕਾਲੀ ਦਲ ਦੇ ਜਨਰਲ ਸਕੱਤਰ ਤੇ ਸੀਨੀਅਰ ਆਗੂ ਵਿਕਰਮ ਮਜੀਠੀਆ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਪੋਸਟ ਦੇ ਵਿੱਚ ਲਾਰੈਂਸ ਬਿਸ਼ਨੋਈ ਪਾਕਿਸਤਾਨੀ ਗੈਂਗਸਟਰ ਦੇ ਨਾਲ ਈਦ ਦੀਆਂ ਮੁਬਾਰਕਾਂ ਸਾਂਝੀਆਂ ਕਰਦਾ ਹੋਇਆ ਵਿਖਾਈ ਦੇ ਰਿਹਾ ਹੈ। ਗੈਂਗਸਟਰ ਹੈ ਸ਼ਹਿਬਾਜ਼ ਭੱਟੀ, ਲਹਿੰਦੇ ਪੰਜਾਬ ਦੇ ਵਿੱਚ ਉਹ ਵੀ ਕਾਫੀ ਮਸ਼ਹੂਰ ਹੈ ਗੈਰ ਅਖਲਾਕੀ, ਗੈਰ ਕਾਨੂੰਨੀ ਕੰਮਾਂ ਦੇ ਵਾਸਤੇ, ਤੇ ਉਹਦੇ ਨਾਲ ਜਿਹੜਾ ਉਹਨੂੰ ਈਦ ਦੀਆਂ ਵਧਾਈਆਂ ਦੇਣੀਆਂ ਚਾਹੁੰਦਾ ਸੀ। ਤੁਸੀਂ ਵੀਡੀਓ ਵੇਖ ਹੀ ਲਈ ਹੈ ਕਿ ਕਿਸ ਤਰ੍ਹਾਂ ਨਾਲ ਉਹ ਕਹਿੰਦਾ ਕਿ ਵੀ ਬਾਕੀ ਦੇਸ਼ਾਂ 'ਚ ਜਿਹੜੀ ਹੋ ਗਈ ਆ, ਜਿਹੜੇ ਅਰਬ ਜਾਂ ਖਾੜੀ ਦੇ ਦੇਸ਼ ਨੇ ਈਦ ਬਕਰੀਦ, ਤੇ ਪਾਕਿਸਤਾਨ 'ਚ ਜਿਹੜੀ ਆ ਉਹ ਭਲਕੇ ਹੋਣੀ ਹੈ, ਤੇ ਉਹ ਫਿਰ ਕਹਿੰਦਾ ਮੈਂ ਫਿਰ ਤੈਨੂੰ ਕੱਲ੍ਹ ਨੂੰ ਫੋਨ ਕਰੂੰਗਾ ਵਧਾਈਆਂ ਦੇਣ ਦੇ ਲਈ। ਤਾਂ ਤੁਸੀਂ ਦੇਖ ਸਕਦੇ ਹੋ ਵਿਕਰਮ ਮਜੀਠੀਆ ਨੇ ਆਪਣੀ ਪੋਸਟ 'ਚ ਲਿਖਿਆ ਹੈ, ਇਸ ਤੋਂ ਪਹਿਲਾਂ ਬਦਨਾਮ ਗੈਂਗਸਟਰ ਲਾਰੈਂਸ ਬਿਸ਼ਨੋਈ ਨੇ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਕਰ ਦਿੱਤਾ ਸੀ। ਹਾਲ ਹੀ 'ਚ ਬਿਸ਼ਨੋਈ ਨੇ ਪਾਕਿਸਤਾਨੀ ਗੈਂਗਸਟਰ ਸ਼ਹਿਜ਼ਾਦ, ਮਾਫ ਕਰਨਾ, ਸ਼ਹਿਜ਼ਾਦ ਭੱਟੀ ਨੂੰ ਈਦ ਤੇ ਗੁਜਰਾਤ ਜੇਲ੍ਹ 'ਚੋਂ ਸ਼ੁਭ ਮਨੋਕਾਮਨਾ ਦਿੱਤੀਆਂ ਨੇ, ਜਿਸ ਨੇ ਸਲਾਖਾਂ ਪਿੱਛੇ ਖੁੱਲ੍ਹ ਕੇ ਕੰਮ ਕਰਨ ਦੀ ਆਪਣੀ ਯੋਗਤਾ ਦਾ ਪ੍ਰਦਰਸ਼ਨ ਕਰ ਦਿੱਤਾ ਹੈ। ਪੰਜਾਬ ਜੇਲ੍ਹ 'ਚੋਂ ਲਾਈਵ ਇੰਟਰਵਿਊ ਦੇਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਅਤੇ ਗ੍ਰਹਿ ਮੰਤਰੀ ਭਗਵੰਤ ਮਾਨ ਨੇ ਜਾਂਚ ਲਈ ਇੱਕ ਸਿੱਟ ਦਾ ਗਠਨ ਕੀਤਾ ਸੀ, ਪਰ ਜਾਂਚ ਦੇ ਨਤੀਜੇ ਸਿਫਰ ਰਹੇ ਨੇ। ਉਸ ਦਾ ਗੈਂਗ ਸਲਮਾਨ ਖਾਨ ਨੂੰ ਧਮਕੀਆਂ ਦਿੰਦਾ ਰਿਹਾ ਹੈ। ਖਾਨ ਦੇ ਘਰ ਤੇ ਕਈ ਹਮਲੇ ਕੀਤੇ ਜਾ ਚੁੱਕੇ ਨੇ। ਅਜਿਹੀਆਂ ਗਤੀਵਿਧੀਆਂ ਜਨਤਕ ਸੁਰੱਖਿਆ ਲਈ ਮਹੱਤਵਪੂਰਨ ਖਤਰੇ ਪੈਦਾ ਕਰਦੀਆਂ ਨੇ, ਜਦੋਂ ਗੈਂਗਸਟਰ ਜੇਲ੍ਹ ਵਿੱਚ ਹੋਣ ਦੇ ਬਾਵਜੂਦ ਵੀ ਸੰਜਮ ਤੋਂ ਬਿਨਾਂ ਕੰਮ ਕਰ ਸਕਦੇ ਨੇ, ਕਿ ਬਿਨਾਂ ਰੋਕ ਟੋਕ ਤੋਂ ਵੀਡੀਓ ਕਾਲਾਂ ਕਰਨੀਆਂ, ਇੰਟਰਵਿਊਆਂ ਦੇਣੀਆਂ, ਤੇ ਉਹਨਾਂ ਨੇ ਨਾਲ ਭਗਵੰਤ ਮਾਨ ਨੂੰ ਟੈਗ ਵੀ ਕਰ ਦਿੱਤਾ। ਇਹ ਵਾਕਈ ਗੰਭੀਰ ਮਸਲਾ ਸਾਡੀ ਸੁਰੱਖਿਆ ਏਜੰਸੀਆਂ ਦੇ ਉੱਤੇ। ਏਐਨਆਈ, ਅਜੀਤ ਡੋਡਵਾਲ ਪਤਾ ਨਹੀਂ ਕੀ ਕਰਦੇ ਫਿਰਦੇ ਐ ਕੀ ਨਹੀਂ। ਤੁਹਾਡੇ ਤੋਂ ਇੱਕ ਗੈਂਗਸਟਰ ਨਹੀਂ ਰੋਕਿਆ ਜਾ ਰਿਹਾ। ਜਾਂ ਤਾਂ ਦੋ ਗੱਲਾਂ ਨੇ ਕਿ ਇਹਦੇ ਪਿੱਛੇ ਉਹਨੂੰ ਕਿਸੇ ਵੱਡੇ ਘਰ ਦਾ ਥਾਪੜਾ ਆ, ਉਹਨੂੰ ਕਿਸੇ ਵੱਡੇ ਘਰ ਦਾ ਥਾਪੜਾ ਆਇਆ, ਏਜੰਸੀਆਂ ਦਾ ਥਾਪੜਾ ਆਇਆ। ਏਜੰਸੀਆਂ ਦੇ ਥਾਪੜੇ ਤੋਂ ਬਿਨਾਂ ਅਜਿਹਾ ਹੋ ਨਹੀਂ ਸਕਦਾ। ਮੈਂ ਤੁਹਾਨੂੰ ਲਿਖ ਕੇ ਦੇ ਦਿੰਦਾ ਕਿ ਏਜੰਸੀਆਂ ਦੇ ਥਾਪੜੇ ਤੋਂ ਬਿਨਾਂ ਜੇਲ੍ਹ ਕੀ, ਬਾਹਰੇ ਕੋਈ ਪਰ ਨਹੀਂ ਮਾਰ ਸਕਦਾ। ਭਾਰਤ ਦੀਆਂ ਜਿਹੜੀਆਂ ਸੂਹੀਆਂ ਤੇ ਖੂਫੀਆ ਏਜੰਸੀਆਂ ਨੇ, ਉਹਨਾਂ ਦਾ ਨੈਟਵਰਕ ਐਡਾ ਸਟਰੋਂਗ ਹੈ ਕਿ ਉਹਨਾਂ ਤੋਂ ਪੁੱਛੇ ਬਿਨਾਂ ਕੋਈ ਫਰ ਨਹੀਂ ਮਾਰ ਸਕਦਾ। ਕੋਈ ਗੈਂਗਸਟਰ ਹੈ, ਕੋਈ ਗੈਰ ਕਾਨੂੰਨੀ ਕੰਮ ਕਰਨ ਵਾਲਾ ਹੈ, ਕੋਈ ਸਮਗਲਰ ਹੈ, ਉਹਨਾਂ ਤੋਂ ਪੁੱਛੇ ਬਿਨਾਂ, ਉਹਨਾਂ ਦੀ ਰਜ਼ਾਮੰਦੀ ਤੋਂ ਬਿਨਾਂ ਇਹ ਸੰਭਵ ਨਹੀਂ ਹੈ।